ਸਾਰਾ ਕੁਛ ਹੀ ਹੈ, ਪਰ ਸਾਧ ਸੰਗਤ ਉਸ ਨੂੰ ਕੁਸੰਗਤ ਪ੍ਰਾਪਤ ਹੋ ਗਈ। ਹੁਣ ਚੜ੍ਹਦੀ ਉਮਰ ਹੈ, ਇਹ ਦਾਨੇ ਪੁਰਸ਼ਾਂ ਦੇ ਬਚਨ, ਉਮਰ ਚੜ੍ਹਦੀ ਹੋਵੇ, ਜਵਾਨੀ ਹੋਵੇ, ਧਨ ਦੌਲਤ ਬਹੁਤਾ ਹੋਵੇ ਔਰ ਮਿਲ ਜਾਏ ਕੁਸੰਗਤ, ਉਹ ਤਾਂ ਸਮਝੋ ਸਾਧ ਸੰਗਤ ਮਨੋਂ ਡੁੱਬਿਆ ਹੀ ਪਿਆ ਹੈ। ਹਾਂ, ਜਵਾਨੀ ਹੋਵੇ, ਯੁਵਾ ਅਵਸਥਾ ਵਿੱਚ ਲਗਨ ਲੱਗ ਜਾਏ ਵਾਹਿਗੁਰੂ ਦਾ ਨਾਮ ਜਪਣ ਦੀ, ਯੁਵਾ ਅਵਸਥਾ ਵਿੱਚ ਸਤਸੰਗਤ ਮਿਲ ਜਾਏ, ਭਵ ਸਾਗਰ ਕੇ ਤਰਨ ਕੋ ਤਲ ਅਵਸਥਾ ਆਹੇ। ਤਰਨ ਅਵਸਥਾ ਯੁਵਾ ਅਵਸਥਾ ਨੂੰ ਕਿਹਾ ਹੈ। ਹਾਂ, ਚੜ੍ਹਦੀ ਉਮਰ ਹੋਵੇ, ਸਤਸੰਗਤ ਦਾ ਸ਼ੌਂਕ ਲੱਗ ਜਾਏ, ਵਾਹਿਗੁਰੂ ਦੇ ਭਜਨ ਕਰਨ ਦਾ ਸ਼ੌਂਕ ਲੱਗ ਜਾਏ, ਸਿਮਰਨ ਕਰਨ ਦਾ ਸ਼ੌਂਕ ਲੱਗ ਜਾਏ, ਉਹ ਸੰਸਾਰ ਸਾਗਰ ਨੂੰ ਸਹਿਜੇ ਹੀ ਪਾਰ ਹੋ ਜਾਂਦਾ ਹੈ। ਇਸ ਦੇ ਉਲਟ ਜਵਾਨੀ ਹੋਵੇ, ਮਾਇਆ ਬਹੁਤੀ ਹੋਵੇ, ਕੁਸੰਗਤ ਮਿਲ ਜਾਏ, ਸਾਧ ਉਹ ਡੁੱਬਦਾ ਹੀ ਡੁੱਬਦਾ ਹੈ। ਸੋ ਐਸੀ ਹਾਲਤ ਉਸ ਪ੍ਰੇਮੀ ਦੀ ਹੋਈ। ਉਸ ਨੂੰ ਬੜਾ ਸਮਝਾਇਆ ਗਿਆ ਕਿ ਕਾਕਾ ਕੁਸੰਗਤ ਮਾੜੀ ਹੈ, ਪਰ ਉਹ ਸਮਝਿਆ ਕੋਈ ਨਾ ਸਾਧ ਸੰਗਤ। ਉਸਦੇ ਨਾਲ ਦੇ ਮਿੱਤਰ ਦੋਸਤ ਪੀਣ ਪਿਲਾਉਣ ਵਾਲੇ, ਨਸ਼ਿਆਂ ਵਿੱਚ ਪੈ ਗਿਆ, ਸ਼ਰਾਬਾਂ ਕਬਾਬਾਂ ਖਾਂਦਾ ਪੀਂਦਾ ਹੈ। ਉਹਦੇ ਘਰ ਦੇ ਬੜੇ ਸਮਝਾਉਂਦੇ ਰਹੇ ਕਿ ਬੱਚਾ, ਬੀਬਾ, ਕਾਕਾ, ਕੁਸੰਗਤ ਛੱਡ ਦੇ, ਕੁਸੰਗਤ ਮਾੜੀ ਹੈ। ਪਰ ਇੱਥੇ ਮਾਤਾ ਪਿਤਾ ਦਾ ਵੀ ਸਾਸ ਨੂੰ ਫਰਜ਼ ਬਣਦਾ ਹੈ। ਆਪਣੇ ਬੱਚਿਆਂ ਨੂੰ ਪਹਿਲਾਂ ਲਾਡ ਪਿਆਰ ਵਿੱਚ ਕਈ ਵਿਗਾੜ ਛੱਡਦੇ ਹਨ। ਬੜੇ ਦੇਖੇ ਨੇ ਸਾਧ ਸੰਗਤ, ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜੀ ਥਾਵਾਂ ਦੇ ਉੱਤੇ ਜਾਣ ਦਾ ਸਮਾਂ ਮਿਲਦਾ ਹੈ। ਪੰਜਾਬ ਵਿੱਚ, ਇੰਡੀਆ ਵਿੱਚ, ਸਾਰੇ ਪਾਸੇ ਹੁੰਦੇ ਨੇ, ਦੇਖੀਂਦਾ ਹੀ ਹੈ ਪਰਿਵਾਰਾਂ ਦੀ ਹਾਲਤ। ਪਹਿਲਾਂ ਬੱਚਿਆਂ ਨੂੰ ਸੰਭਾਲਦੇ ਨਹੀਂ, ਲਾਡ ਪਿਆਰ ਦੇ ਵਿੱਚ ਸਾਧ ਸੰਗਤ ਵਿਗਾੜ ਛੱਡਦੇ ਹਨ। ਪਰ ਜਦੋਂ ਵੱਡੇ ਹੋ ਜਾਣ ਫਿਰ ਉਹਨਾਂ ਨੂੰ ਉਹੋ ਜਿਹੇ ਰੰਗ ਚੜ੍ਹਨਾ ਹੈ। ਜਿਵੇਂ ਸਾਫ਼ ਵਸਤਰ ਹੋਵੇ, ਸਾਧ ਸੰਗਤ ਉਹਨੂੰ ਜਿਹੋ ਜਿਹਾ ਮਰਜ਼ੀ ਰੰਗ ਚਾੜ੍ਹ ਦਿਓ। ਹੁਣ ਬੱਚਾ ਸਾਫ਼ ਵਸਤਰ ਦੀ ਨਿਆਈਂ ਹੁੰਦਾ ਹੈ, ਬਚਪਨ 'ਚ ਜਿਹੋ ਜਿਹੀ ਸੰਗਤ ਮਿਲ ਜਾਏ ਉਹੋ ਜਿਹੀ ਰੰਗਤ ਉਹਨੂੰ ਚੜ੍ਹਦੀ ਹੈ। ਕੋਈ ਜੰਮਦਾ ਹੀ ਸ਼ਰਾਬੀ ਨਹੀਂ ਹੁੰਦਾ, ਕੋਈ ਜੰਮਦਾ ਹੀ ਜੁਆਰੀ ਨਹੀਂ ਹੁੰਦਾ, ਕੋਈ ਜੰਮਦਾ ਹੀ ਨਸ਼ੇਬਾਜ਼ ਨਹੀਂ ਹੁੰਦਾ ਹੈ। ਇਹ ਤਾਂ ਜਿਵੇਂ ਜਿਵੇਂ ਇਹਨਾਂ ਨੂੰ ਸੰਗਤ ਮਿਲਦੀ ਹੈ ਉਹੋ ਜਿਹੀ ਰੰਗਤ ਚੜ੍ਹ ਜਾਂਦੀ ਹੈ। ਬੱਚੇ ਚੋਰਾਂ ਦੀ ਸੰਗਤ ਵਿੱਚ ਰਹਿਣ ਲੱਗ ਜਾਣ, ਸਾਧ ਸੰਗਤ ਚੋਰੀ ਕਰਨ ਦਾ ਢੰਗ ਉਹਨਾਂ ਨੂੰ ਆ ਹੀ ਜਾਂਦਾ ਹੈ। ਸ਼ਰਾਬਾਂ ਕਬਾਬਾਂ ਪੀਂਦੇ ਪਾਉਣ ਉਹਨਾਂ ਦੀ ਸੰਗਤ ਮਿਲ ਜਾਏ, ਉਹ ਵੀ ਸ਼ਰਾਬੀ ਬਣ ਜਾਂਦੇ ਹਨ। ਜੁਆਰਿਆਂ ਦੀ ਸੰਗਤ ਬੈਠੋ, ਜੁਆਰੀ ਬਣ ਜਾਂਦਾ ਹੈ। ਠੱਗਾਂ ਦੀ ਸੰਗਤ ਛੱਡੋ, ਠੱਗ ਬਣ ਜਾਂਦਾ ਹੈ। ਇਸ ਦੇ ਉਲਟ ਗੁਰੂ ਦੀ ਸੰਗਤ ਵਿੱਚ ਛੱਡੋ, ਸਾਧ ਸੰਗ ਉਹੋ ਜਿਹੇ ਗੁਣ ਧਾਰਨ ਕਰਦਾ ਹੈ ਬੱਚਾ। ਸਤਪੁਰਸ਼ਾਂ ਦੀ ਸੰਗਤ ਵਿੱਚ ਪਾ ਦਿਓ, ਉਹੋ ਜਿਹੇ ਗੁਣ ਧਾਰਨ ਕਰਦਾ ਹੈ। ਸੋ ਮਾਤਾ ਪਿਤਾ ਦਾ ਫਰਜ਼ ਹੈ, ਬੱਚੇ ਦੀ ਪਹਿਲੀ ਸੰਗਤ ਘਰੋਂ ਸ਼ੁਰੂ ਹੁੰਦੀ ਹੈ। ਇਸ ਕਰਕੇ ਇਹ ਮਾਤਾ ਪਿਤਾ ਦਾ ਫਰਜ਼ ਬਣਦਾ ਬੱਚੇ ਨੂੰ ਬਚਪਨ ਤੋਂ ਹੀ ਗੋਦ ਵਿੱਚ ਬਿਠਾਲ ਕੇ ਸਿਮਰਨ ਕਰਨਾ, ਮੂਲ ਮੰਤਰ ਦੇ ਜਾਪ ਕਰਨੇ, ਗੁਰਬਾਣੀ ਦੇ ਜਾਪ ਕਰਨੇ, ਵਾਹਿਗੁਰੂ ਮੰਤਰ ਦਾ ਸਿਮਰਨ ਕਰਨਾ, ਬੱਚੇ ਦੇ ਉੱਤੇ ਅਸਰ ਪੈਂਦਾ ਹੈ। ਇਸ ਕਰਕੇ ਮਾਤਾ ਪਿਤਾ ਦਾ ਫਰਜ਼ ਹੈ ਬਚਪਨ ਤੋਂ ਹੀ ਬੱਚੇ ਨੂੰ ਸਿੱਧੇ ਰਾਹੇ ਪਾਉਣਾ। ਸੋ ਖੈਰ ਹੁਣ ਉਹ ਪ੍ਰੇਮਾ ਸੀ, ਪਹਿਲਾਂ ਤਾਂ ਸੰਭਾਲਿਆ ਨਹੀਂ, ਹੁਣ ਕੁਸੰਗਤ ਵਿੱਚ ਪੈ ਗਿਆ। ਕੁਸੰਗਤ ਦਾ ਅਸਰ ਬੁਰਾ ਹੀ ਹੁੰਦਾ ਹੁੰਦਾ ਹੈ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੈ। ਜਿਵੇਂ ਬੇਰੀ ਉਹਦੇ ਨੇੜੇ ਕੇਲੇ ਦਾ ਦਰਖਤ ਹੋਵੇ, ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ, ਹਵਾ ਚੱਲਦੀ ਹੈ, ਕੇਲੇ ਦੇ ਪੱਤੇ ਬੇਰੀ ਦੇ ਕੰਨੇ ਵਿੱਚ ਫਸ ਕੇ ਲੀਰੋ ਲੀਰ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗ ਸੰਗਤ ਵਿੱਚ ਗਿਆ ਇਨਸਾਨ ਵੀ।